ਧੰਨ ਮੇਰੇ ਸਤਿਗੁਰੂ ਮਹਾਰਾਜ ਜੀ ਨੇ ਤਿੰਨ ਸੱਸੇ ਦਿੱਤੇ ਸਾਨੂੰ। ਪਹਿਲਾ ਸੱਸਾ ਸੁਣੋ। ਤੁਹਾਡੇ ਬੱਚੇ ਕੀ ਸੁਣਦੇ ਆ, ਤੁਹਾਡਾ ਪਰਿਵਾਰ ਕੀ ਸੁਣ ਰਿਹਾ ਇਸ ਵੇਲੇ? ਪਹਿਲੋਂ ਤੇ ਇੱਥੋਂ ਸ਼ੁਰੂ ਕਰੀਏ। ਤੇ ਮਾਫੀ ਦੇਣੀ, ਸਤਿਗੁਰੂ ਹਾਜ਼ਰ ਨੇ। ਸਾਡੇ ਮੋਬਾਈਲ 'ਚ ਵੀ ਗਾਣੇ, ਟਰੈਕਟਰ ਤੇ ਵੀ ਬੋਲੋ ਗਾਣੇ, ਵਿਆਹ ਤੇ ਵੀ, ਮਸ਼ੀਨ ਤੇ ਵੀ, ਕਮਰੇ 'ਚ ਵੀ, ਤੇ ਵਿਗੜ ਗਏ ਨਿਆਣੇ। ਹਾਂ, ਕੋਈ ਗੱਲ ਨਹੀਂ, ਹੱਸੋ, ਚੰਗੀ ਗੱਲ ਹੈ। ਪਹਿਲਾ ਸੱਸਾ, ਜਿਹੜੀ ਚੀਜ਼ ਨੂੰ ਤੁਸੀਂ ਸੁਣੋਗੇ ਨਾ, ਤੁਸੀਂ ਸਾਰੇ ਸੁਣਦੇ ਰਹਿੰਦੇ ਨਾ। ਭਾਈ ਰਿਸ਼ਪਾਲ ਸਿੰਘ ਜੀ ਬੜੇ ਪਿਆਰ ਦੇ ਨਾਲ, ਸਮਾਂ ਨਹੀਂ ਸੀ ਹੈਗਾ, ਬੜੇ ਪਿਆਰ ਨਾਲ ਇਹਨਾਂ ਨੇ ਤੁਹਾਡੇ ਵੀ ਦੱਸ ਰਹੇ ਸੀ ਸੰਗਤ ਪ੍ਰਬੰਧਕ ਬੜੇ ਫੋਨ, ਕਿਉਂ ਪਿਆਰ ਕੀਤਾ, ਸੁਣਿਆ ਤੁਸੀਂ। ਤੇ ਜੇ ਮੇਰੇ ਵਰਗੇ ਨਚੀਜ਼ ਨੂੰ, ਨਿਗੁਣੇ ਨੂੰ, ਜੀਵਨ ਹੀਣੇ ਨੂੰ ਸੁਣ ਕੇ ਤੁਹਾਡੇ ਅੰਦਰ ਖਿੱਚ ਪਈ, ਤੁਸੀਂ ਇਹ ਸੋਚੋ ਜਿੱਦਣ ਗੁਰੂ ਗ੍ਰੰਥ ਸਾਹਿਬ ਨੂੰ ਸੁਣਨਾ ਸ਼ੁਰੂ ਕਰਤਾ, ਕਿਆ ਬਾਤ ਆ। ਇੱਕ ਇੱਕ ਚੀਜ਼ ਨੇੜੇ ਰੱਖਿਓ, ਇਹ ਧਰਤੀ ਨੂੰ ਮਾਣ ਜੀ, ਟਿਕਾਊ ਬਣਾਇਓ, ਕਿਉਂਕਿ ਮਹਾਂਪੁਰਖ ਕਹਿੰਦੇ ਜਿਹੜਾ ਸੰਗਤ ਵਿੱਚ ਬਹਿੰਦਾ ਨਾ ਜ਼ਿਆਦਾ ਚਿਰ, ਉਹਨੂੰ ਹਸਪਤਾਲ ਨਹੀਂ ਜਾਣਾ ਪੈਂਦਾ। ਇਹ ਪੁਰਾਤਨ ਮਹਾਂਪੁਰਖ ਕਹਿੰਦੇ ਹੁੰਦੇ, ਸੇਈ ਸੁੰਦਰ ਸੋਹਣੇ, ਗੁਰਬਾਣੀ ਦਾ ਵਚਨ, ਸਾਧ ਸੰਗ ਜਿਨ ਬਹਿਣੇ। ਜਿਹੜਾ ਇੱਥੇ ਮਾਰ ਗਿਆ ਨਾ ਚੌਂਕੜਾ, ਇੱਥੇ ਹੱਥ ਜੋੜ ਗਿਆ, ਉਹਨੂੰ ਥਾਣੇ ਕਚਹਿਰੀ ਤੇ ਹਸਪਤਾਲਾਂ ਦੇ ਵਿੱਚ ਨਾ ਤੇ ਬਹਿਣਾ ਪਊ ਤੇ ਨਾ ਹੱਥ ਜੋੜਨੇ ਪੈਣਗੇ। ਮਹਾਰਾਜ ਸਾਹਿਬ ਉਧਰੋਂ ਕਾਂਟੇ ਲਾਈ ਜਾਣਗੇ। ਇਹ ਮੈਂ ਕੋਲੋਂ ਨਹੀਂ ਕਹਿ ਰਿਹਾ, ਬਾਣੀ ਕਹਿੰਦੀ ਪਰਮੇਸ਼ਰ ਤੇ ਭੁੱਲਿਆ ਵਿਆਪਣ। ਵੇਖੋ ਬਣਦਾ ਕੀ ਜਾਂਦਾ ਦੁਨੀਆ ਦਾ। ਜਦੋਂ ਲੋਕੀ ਗੁਰਬਾਣੀ, ਕੀਰਤਨ, ਕਥਾ, ਸੇਵਾ, ਸਾਡੇ ਬਜ਼ੁਰਗਾਂ ਗੱਡਿਆਂ ਤੇ ਘੋੜਿਆਂ ਤੇ ਜਾਣਾ, ਹਜੂਰ ਸਾਹਿਬ, sriharimandarsahib, ਡੇਰਾ ਸਾਹਿਬ, 2-2 ਮਹੀਨੇ ਸੇਵਾ ਕਰਨੀ। ਕੋਈ ਪਰਵਾਹ ਨਹੀਂ ਕਿਸੇ ਨੂੰ ਕੋਠੀ ਪਾਉਣ ਦੀ, ਗੱਡੀ ਦੀ, ਬਾਹਰ ਜਾਣ ਦੀ। 100 ਸਾਲ ਉਮਰ ਸੀ, ਚਾਅ ਹੀ ਹੋਣਾ, ਕਹਿਣਾ ਅਸੀਂ ਚੱਲੇ ਸੇਵਾ। 2-2 ਮਹੀਨੇ ਉੱਥੇ ਭਾਂਡੇ ਮਾਂਜਣੇ, ਝਾੜੂ ਲਾਉਣਾ, ਜੋੜੇ ਝਾੜਨੇ, ਲੰਗਰ ਛਕਣਾ, ਕਿਆ ਜ਼ਿੰਦਗੀ 'ਚ ਰਸ ਸੀ। ਤੇ ਹੁਣ ਕੀ ਹੈ ਜ਼ਿੰਦਗੀ 50 ਸਾਲ ਹੈ ਤੇ ਭੜਥੂ ਪਿਆ, ਆਖੋ ਸਤਨਾਮ। ਜਿਹਨੂੰ ਮਰਜ਼ੀ ਵੇਖ ਲਓ, ਨਾ ਕਿਸੇ ਨੂੰ ਹਾਸਾ ਆਉਂਦਾ ਹੀ, ਨਾ ਕਿਸੇ ਦੇ ਹਿਰਦੇ 'ਚ ਸਕੂਨ ਹੈਗਾ, ਸੜੇ ਮੱਚੇ ਤੜਫੀ ਜਾਂਦੇ। ਤੇ ਬਾਣੀ ਨੇ ਪਹਿਲਾਂ ਹੀ ਕਹਿ ਦਿੱਤਾ, ਵੇਦਾਂ ਮਹਿ ਨਾਮ ਉਤਮ ਸੋ ਸੁਣੈ, ਨਾ ਹੀ ਫਿਰੈ ਜਿਉ। ਆ ਜਿਹੜੇ ਆਪਾਂ 5 ਮਿੰਟ ਲਾਏ ਨਾ ਵਾਹਿਗੁਰੂ ਵਾਹਿਗੁਰੂ, ਤੇ ਗੁਰੂ ਗ੍ਰੰਥ ਸਾਹਿਬ ਗੱਲਾਂ ਕਰਦੇ, ਕਹਿੰਦੇ ਕਿਸੇ ਦਾ ਧੀ ਪੁੱਤ ਕਮਾਈ ਕਰੇ ਮਹੀਨੇ ਦਾ 2-4 ਲੱਖ, ਤੇ ਮਾਂ ਦਾ ਵੀ ਚਿਹਰਾ ਨੂਰ ਨਾਲ ਭਰਦਾ ਤੇ ਪਿਓ ਦਾ ਵੀ, ਵੀ ਸਾਡੇ ਬੱਚੇ ਕਮਾਈ ਕਰਦੇ। ਕਾਹਦੀ ਕਮਾਈ? ਆ ਦਮੜੀ।
ਪਰ ਆ ਜਿਹੜੀ ਆਪਾਂ ਰਲ ਮਿਲ ਕੇ ਕੀਤੀ, ਹੁਣ ਬਹਿ ਕੇ ਸਿਤਾਰਿਆਂ ਦੀ ਛਾਂ ਥੱਲੇ, ਇਸ ਕਮਾਈ ਤੋਂ ਵੱਡਾ ਬਾਪੂ ਬੜਾ ਪ੍ਰਸੰਨ ਹੁੰਦਾ। ਕਿਉਂਕਿ ਆਪਾਂ ਲੈਣ ਕੀ ਆਏ ਦੁਨੀਆ 'ਚ, ਆਪਾਂ ਇੱਥੇ ਕੀ ਕਰਨ ਵਾਸਤੇ ਆਏ ਆ? ਜਦੋਂ ਆਪਾਂ ਪੜਾਂਗੇ ਸੋਹਿਲਾ ਸਾਹਿਬ ਤੇ ਮਹਾਰਾਜ ਕਹਿੰਦੇ ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ। ਔਦ ਘਟੇ ਦਿਨ ਸਰੈ ਨਾਰੇ, ਮਨ ਗੁਰ ਮਿਲ ਕਾਜ ਸਵਾਰੇ, ਇਹੋ ਸੰਸਾਰ ਵਿਕਾਰ। ਆਹ ਕਿੰਨੀ ਮਿੱਠੀ ਬਾਣੀ ਜੀ। ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਨਾ ਵੀ ਤੁਸੀਂ ਆਪਣੇ ਕਿਸੇ ਕੀਰਤਨ ਵਾਲੇ ਨੂੰ, ਭਾਈ ਮਹਿਤਾਬ ਸਿੰਘ ਜੀ ਕਿਆ ਬਾਤ ਭਿੱਜ ਕੇ ਗਾ ਕੇ ਗਏ, ਕਿਸੇ ਰੱਬੀ ਢਾਡੀ ਸਿੰਘ ਨੂੰ, ਪਿਆਰ ਵਾਲੇ ਨੂੰ ਸੁਣੋ ਤੇ ਜੀ ਕਰਦਾ ਸੁਣੀ ਜਾਈਏ। ਹਜੇ ਕਿ ਉਹਦੇ ਮੂੰਹ ਚੋਂ ਕੁਝ ਕੁਝ ਪੰਕਤੀਆਂ ਆਉਣੀਆਂ ਤੇ ਇੱਧਰ ਤੇ ਖਜ਼ਾਨਾ ਹੀ ਪਿਆ। ਸਾਡਾ ਭਲਾ ਓਨਾ ਚਿਰ ਮੇਰੀਓ ਭੈਣੋ ਨਹੀਂ ਹੋਣਾ ਜਿੰਨਾ ਚਿਰ ਸਾਡੇ ਘਰ 'ਚ ਪੋਥੀ ਪ੍ਰਕਾਸ਼ ਨਹੀਂ ਹੁੰਦੀ। ਅਸੀਂ ਹੁਣ ਟੇਢੇ ਚੱਲ ਗਏ ਨਾ। ਸਾਡਾ ਬਾਪੂ ਕਹਿ ਕੇ ਗਿਆ ਸੀ ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ। ਮੈਨੂੰ ਇਸ ਗੱਲ ਤੇ ਕੋਈ ਕਿਸੇ ਦਾ ਡਰ ਨਹੀਂ, ਅੱਤ ਕਥਨੀ ਨਹੀਂ, ਮੇਰਾ ਕਿਸੇ ਨਾਲ ਸੰਬੰਧ ਨਹੀਂ, ਪਰ ਇਹ ਸੱਚਾਈ ਮੈਨੂੰ ਇੱਕ ਮਿੱਤਰ ਕਹਿੰਦਾ ਵੀ ਜਿਹੜੇ ਹੁਣ ਆਪਣੇ ਨਵੇਂ ਸਿੰਘ ਸਾਹਿਬ ਆ ਵੀ ਇਹ ਘਰ ਘਰ ਜਾਂਦੇ, ਸਾਰਿਆਂ ਨੂੰ ਗਰੀਬ ਗੁਰਬਿਆਂ ਨੂੰ ਮਿਲਦੇ ਐ, ਸਾਰਿਆਂ ਦੇ ਨਾਲ ਪ੍ਰੇਮ ਕਰਦੇ ਐ, ਟਿਕਾਊ ਬਣਾਇਓ ਜੀ, ਸਮਾਂ ਕੀਮਤੀ। ਤੇ ਤੁਹਾਡਾ ਕੀ ਰਾਏ? ਮੈਂ ਕਿਹਾ ਮੈਨੂੰ ਆਪਾਂ ਸਾਂਝੇ ਆ, ਪਰ ਮੇਰਾ ਅੰਦਰ ਇਹ ਗੱਲ ਨੂੰ ਜ਼ਰੂਰ ਖੁਸ਼ੀ ਮੰਨਦਾ ਏ ਕਿ ਚਲੋ ਭਾਵੇਂ ਉਹ ਕਿਸ ਤਰ੍ਹਾਂ ਵੀ ਕਰ ਰਹੇ, ਆਪਣਾ ਉਧਰ ਚੀਜ਼ ਨਾਲ ਮਤਲਬ ਨਹੀਂ, ਪਰ ਇਹ ਫਰਜ਼ ਅਸਲ ਵਿੱਚ ਸੱਚੇ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਤੁਹਾਡੀ ਗਿਆਤ ਲਈ ਬੇਨਤੀ ਕਰਦੇ ਆਂ, ਜਦੋਂ ਅਰਦਾਸ ਕਰਾਈ ਸੀ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ, ਉਹਨਾਂ ਤੋਂ ਅਰਦਾਸਾਂ ਕਰਾਇਆ ਸ਼ੇਰੇ ਪੰਜਾਬ ਨੇ, ਕਹਿੰਦੇ ਜਥੇਦਾਰ ਸਾਹਿਬ ਮੇਰੇ ਰਾਜ ਦੀ ਚੜ੍ਹਦੀ ਕਲਾ ਅਰਦਾਸ ਕਰੋ। ਤੇ ਸ਼ੇਰੇ ਪੰਜਾਬ ਨੂੰ ਜਥੇਦਾਰ ਸਾਹਿਬ ਕਹਿੰਦੇ ਰਣਜੀਤ ਸਿਆਂ ਅਰਦਾਸਾਂ ਮੈਂ ਕਰ ਦਿੰਨਾ, ਕੀ ਭੇਟਾ ਕਰੇਗਾ ਗੁਰੂ ਲਈ? ਬੋਲੋ ਵਾਹਿਗੁਰੂ। ਕੀ ਭੇਟਾ ਕਰੇਗਾ? ਨੇਤਰਾਂ 'ਚ ਜਾਲ ਆਇਆ, ਦਾੜਾ ਸੁੰਦਰ ਹੈ, ਗਲ 'ਚ ਪੱਲਾ ਏ, ਸ਼ੇਰੇ ਪੰਜਾਬ। ਮਹਾਰਾਜਾ ਰਣਜੀਤ ਸਿੰਘ ਜੀ ਨੇ ਆਖਿਆ ਜਥੇਦਾਰ ਸਾਹਿਬ ਪਹਿਲੀ ਗੱਲ ਤੇ ਮੇਰੇ ਕੋਲ ਕੁਝ ਹੈ ਹੀ ਨਹੀਂ, ਜਿਹੜਾ ਮੈਂ ਦਾਤੇ ਨੂੰ ਭੇਟਾ ਕਰ ਸਕਾਂ। ਪਰ ਮੈਂ ਫੇਰ ਵੀ ਜੇ ਤੂੰ ਪੁੱਛਦਾ ਏ ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਤੂੰ ਅਰਦਾਸ ਕਰ, ਧੰਨ ਗੁਰੂ ਰਾਮਦਾਸ ਮੇਰਾ ਰਾਜ ਸਥਾਪਿਤ ਕਰ ਦੇਣ, ਮੇਰੀ ਕੁਰਸੀ ਦੀ ਬਖਸ਼ੀਸ਼ ਹੋ ਜੇ, ਮੇਰੇ ਪੰਥ 'ਚ, ਮੇਰੇ ਗ੍ਰੰਥ 'ਚ, ਮੇਰੇ ਪਰਿਵਾਰ 'ਚ ਵਾਧਾ ਹੋਵੇ, ਮੇਰੀ ਹਰ ਮੁਕਾਮ ਤੇ ਹਰ ਮੈਦਾਨ ਵਿੱਚ ਬੁਲੰਦੀ ਹੋਵੇ। ਜਿੰਨਾ ਚਿਰ ਰਣਜੀਤ ਸਿੰਘ ਦੇ ਸਾਹ ਚੱਲਦੇ, ਮੈਂ ਆਪਣੇ ਖਜ਼ਾਨੇ ਦਾ ਮੁੱਖ ਗੁਰਦੁਆਰੇ ਲਈ ਤੇ ਗਰੀਬਾਂ ਲਈ ਸਦਾ ਹੀ ਖੁੱਲਾ ਰੱਖੂੰਗਾ, ਸਦਾ ਹੀ ਖੁੱਲਾ ਰੱਖੂੰਗਾ। ਤੇ ਜਥੇਦਾਰ ਸਾਹਿਬ ਕਹਿੰਦੇ ਫਿਰ ਜੇ ਤੂੰ ਇਹ ਗੱਲ ਕਹਿਣਾ ਨਾ, ਤੇ ਮੈਂ ਵੀ ਇਹ ਅੱਜ ਵਾਅਦਾ ਕਰਦਾ ਵੀ ਜਿੰਨਾ ਚਿਰ ਮੇਰੇ ਲਹੂ ਦੇ ਕਤਰੇ ਕਤਰੇ ਮੁੱਕ ਨਹੀਂ ਜਾਂਦੇ, ਮੇਰਾ ਸਰੀਰ ਧਰਤੀ ਤੇ ਡਿੱਗ ਨਹੀਂ ਜਾਂਦਾ, ਮੈਂ ਵੀ ਓਨਾ ਚਿਰ ਸ਼ਹੀਦ ਨਹੀਂ ਹੋਵਾਂਗਾ। ਇਹੋ ਜਿਹੀਆਂ ਸਾਡੀ ਕੌਮ ਦੇ ਇਤਿਹਾਸ ਨੇ ਅੰਦਰ ਨੂੰ ਹਿਲਾ ਕੇ ਰੱਖ ਦਿੰਦੇ। ਤੇ ਸ਼ੇਰੇ ਪੰਜਾਬ ਦੀ ਮਾਂ ਨੇ ਭੈਣੋ ਇਹ ਗੱਲ ਕਹੀ ਸੀ, ਆਪਾਂ ਸਾਰਿਆਂ ਦੇ ਸਾਂਝੇ, ਆਪਣੀ ਕੋਈ ਪਾਰਟੀ ਨਹੀਂ, ਆਪਣਾ ਇੱਕੋ ਹੀ ਸਰਕਾਰ ਆ, ਧੰਨ ਸ੍ਰੀ ਗੁਰੂ ਸੱਚੀ ਸਰਕਾਰ, ਆਪਾਂ ਉਹਦੇ ਘਰ ਦੇ ਬੁਲਾਰੇ, ਸਾਨੂੰ ਸਾਰੇ ਹੀ ਸਾਦੇ, ਸਾਰੇ ਹੀ ਆਪਣੇ। ਕਿਤੇ ਨਾ ਕਿਤੇ ਉਹ ਸਮਾਂ ਯਾਦ ਆਉਂਦਾ ਜਿੱਦਣ ਜਿੱਤਿਆ ਸ਼ੇਰੇ ਪੰਜਾਬ। ਮੇਰਾ ਵਿਸ਼ਾ ਨਹੀਂ, ਮੈਂ 2 ਮਿੰਟ ਵੈਸੇ ਲੈ ਲਏ, ਸਮਾਂ ਅੱਜ ਕੱਲ੍ਹ ਚੱਲ ਰਿਹਾ, ਆਪਾਂ ਤੇ ਆਨੰਦ ਲੈਣੇ, ਬਾਪੂ ਦਾ ਇਤਿਹਾਸ, ਬਗਦਾਦ ਦੇ ਦਰਸ਼ਨ ਕਰਾਉਣੇ ਅੱਜ, ਆਖੋ ਸਤਨਾਮ। ਤੇ ਭਾਈ ਸਾਹਿਬ ਜਦੋਂ ਜਿੱਤੇ ਤੇ ਭੈਣੋ ਉਹਨਾਂ ਦੀ ਮਾਂ ਨੇ ਬੜਾ ਸ਼ਗਨ ਕੀਤਾ, ਮਾਵਾਂ ਨੂੰ ਖੁਸ਼ੀ ਬੜੀ ਹੁੰਦੀ ਪੁੱਤ ਦੀ। ਤੇ ਸ਼ੇਰੇ ਪੰਜਾਬ ਜਦੋਂ ਜਿੱਤ ਕੇ ਆਇਆ ਤੇ ਉਹਦੀ ਮਾਂ ਨੇ ਨਾ ਮਹਾਰਾਜਾ ਰਣਜੀਤ ਸਿੰਘ ਦੇ ਪੈਰੀਂ ਹੱਥ ਲਾਤਾ, ਆਖੋ ਵਾਹਿਗੁਰੂ। ਤੇ ਉਹਨਾਂ ਨੇ ਗੁੱਸਾ ਮਨਾਇਆ, ਕਹਿੰਦੇ ਮਾਂ ਇੰਨੀ ਦੁਨੀਆ ਮੇਰੇ ਨਾਲ ਆ, ਮੈਨੂੰ ਇਹ ਚੰਗੀ ਗੱਲ ਨਹੀਂ ਲੱਗੀ, ਪੈਰੀਂ ਹੱਥ ਤੂੰ ਮੇਰੀ ਮਾਂ ਏ, ਮੈਂ ਲਾਉਣਾ ਤੇਰੇ ਗੱਜ ਕੇ, ਆਖੋ ਸਤਨਾਮ। ਪਰ ਤੁਸੀਂ ਆਹ ਕੀ ਕਰ ਦਿੱਤਾ, ਤੁਸੀਂ ਮੇਰੇ ਪੈਰੀਂ ਹੱਥ ਕਿਉਂ ਲਾਇਆ? ਤੇ ਉਹਨੇ ਕਿਹਾ ਪੁੱਤਰਾ ਤੈਨੂੰ ਮੈਂ ਜੰਮਿਆ ਏ, ਮੇਰਾ ਸ਼ੌਂਕ ਹੈ ਪੜ੍ਹਨਾ ਲਿਖਣਾ, ਸੰਗਤ ਕਰਨੀ, ਗ੍ਰੰਥ ਸੁਣਨੇ। ਮੈਂ ਵੱਡਿਆਂ ਤੋਂ ਸੁਣਿਆ ਵੀ ਰਾਜੇ ਪਰਜਾ ਦੀ ਮਾਂ ਹੁੰਦੇ, ਬੋਲਿਓ ਜਰੂਰ, ਰਾਜੇ ਪਰਜਾ ਦੀ ਮਾਂ ਹੁੰਦੇ ਆ। ਹੁਣ ਵੇਖੋ ਟਰੰਪ ਵੀ ਰਾਜਾ ਨਾ, ਆਪਦੀ ਪਰਜਾ ਦੀ ਮਾਂ ਬਣਿਆ ਕਿ ਨਹੀਂ? ਉਹਨੇ ਪਹਿਲਾਂ ਹੀ ਆਖਿਆ ਸੀ ਮੈਨੂੰ ਜਿਤਾਓ, ਮੈਂ ਤੁਹਾਡੇ ਹੱਕ ਦਵਾਉਂਗਾ, ਬਾਕੀ ਸਭ ਚੱਕ ਚੱਕ ਮਾਰੂ। ਆਪਾਂ ਨੂੰ ਗੁੱਸਾ ਲੱਗਦਾ ਕਿਉਂਕਿ ਆਪਣੇ ਘਰ ਵੇਖ ਗਏ, ਜ਼ਮੀਨਾਂ ਵੇਖ ਗਈਆਂ, ਆਪਣੇ ਪੱਲੇ ਨਹੀਂ, ਆਪਾਂ ਰੋਨੇ, ਪਰ ਅਗਲਾ ਆਪਣੀ ਪਰਜਾ ਲਈ ਸਹੀ ਹੈ। ਸਾਡੇ ਬੰਦੇ ਤੇ ਵਿਹਲੇ ਬੈਠੇ, ਆਖੋ ਸਤਨਾਮ, ਉਹ ਤਾਂ ਕਿਰਾਏ ਪੈ ਗਏ ਤੇ ਤੁਸੀਂ ਪੰਜਾਬ ਚੋਂ ਜਾ ਕੇ ਸਾਰਾ ਕਬਜ਼ਾ ਕਰੀ ਜਾਂਦੇ। ਦੇਖੋ ਆਪਣੇ ਪੱਖ ਲਈ ਉਹ ਬੰਦਾ ਸਹੀ ਹੈ, ਆਪਣੀ ਪਰਜਾ ਲਈ। ਇਹ ਤੇ ਆਪਣਿਆਂ ਨੂੰ ਚਾਹੀਦਾ ਸੀ ਨਾ, ਜਿਹੜੇ ਕਹਿੰਦੇ ਸੀ ਗੋਰੇ ਆ ਕੇ ਨੌਕਰੀ ਕਰਨਗੇ, ਆਖੋ ਸਤਨਾਮ। ਸੋ ਇਹ ਸ਼ੇਰੇ ਪੰਜਾਬ ਦੇ ਰਾਜ 'ਚ ਝਲਕ ਪੈਂਦੀ ਹੈ। ਉਸ ਦੀ ਮਾਂ ਨੇ ਆਖਿਆ ਪੁੱਤਰਾ ਅੱਜ ਤੂੰ ਜਿੱਤ ਗਿਆ, ਤੇ ਮੈਂ ਤੈਨੂੰ ਇਕੱਲੇ ਨੂੰ ਜਨਮ ਦਿੱਤਾ ਏ ਤੇ ਤੂੰ ਗੁੱਸਾ ਨਾ ਕਰ ਮੇਰੀ ਇਸ ਬਖਸ਼ਿਸ਼ ਦਾ। ਆਪਣੇ ਪਿੱਛੇ ਭੌਂ ਕੇ ਵੇਖ, ਆ ਵੇਖ ਕਿੰਨੇ ਲੱਖ ਬੰਦਾ ਜਿਹੜਾ ਤੇਰੇ ਮਗਰ ਖਲੋਤਾ, ਤੇਰੇ ਤੇ ਯਕੀਨ ਕਰਕੇ ਤੇਰੇ ਨਾਲ ਤੁਰੇ ਨੇ। ਪੁੱਤਰਾ, ਮੇਰੇ ਸਿਰ ਤੇ ਹੱਥ ਰੱਖ ਕੇ ਕਸਮ ਖਾ, ਮੇਰੇ ਪੈਰੀਂ ਹੱਥ ਉਦਣ ਲਾਈ ਜਾਂ ਮੇਰੀ ਮਰੀ ਦੀ ਕਬਰ ਤੇ ਉਦਣ ਫੁੱਲ ਚੜਾਈ ਜਿੱਦਣ ਸਾਰਿਆਂ ਦੀ ਮਾਂ ਬਣ ਕੇ ਵਿਖਾਵੇਂਗਾ। ਇਤਿਹਾਸ ਛੁਪੇ ਰਹਿ ਗਏ। ਦੂਸਰਾ ਬਚਨ ਉਹਨੇ ਕਿਹਾ ਸੀ ਆਪਣੇ ਪੁੱਤਰ ਨੂੰ ਵੀ ਪੁੱਤਰਾ, ਜ਼ਿੰਦਗੀ 'ਚ ਜਿੰਨੀ ਮਰਜ਼ੀ ਤਰੱਕੀ ਕਰ ਲਈ, ਤਿੰਨ ਚੀਜ਼ਾਂ।